ਇਹ ਰਾਹ ਆਉਂਦਾ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਜਦੋਂ ਆਪਾਂ ਆਉਂਦੇ ਹਾਂ ਗੁਰੂ ਕਾ ਲਾਹੌਰ ਨੂੰ। ਇੱਧਰ ਗੁਰੂ ਕਾ ਲਾਹੌਰ ਤ੍ਰਿਵੇਣੀ ਸਾਹਿਬ ਰਸਤਾ। ਤੇ ਇਹ ਹੈਗਾ ਜੀ, ਹੁਣ ਆਪਾਂ ਚੱਲਾਂਗੇ ਗੁਰਦੁਆਰਾ ਨੜ੍ਹ ਸਾਹਿਬ, ਇਤਿਹਾਸਕ ਸਥਾਨ ਪਾਤਸ਼ਾਹੀ ਦਸਵੀਂ ਗੁਰਦੁਆਰਾ ਨੜ੍ਹ ਸਾਹਿਬ। ਇਹ ਤੋਂ ਤਿੰਨ ਕਿਲੋਮੀਟਰ ਦੂਰ ਆ ਜੀ। ਇਹ ਰਾਹ ਜਾਂਦਾ ਜੀ ਇੱਧਰ। ਚੱਲਦੇ ਹਾਂ ਆਪਾਂ। ਲਓ ਸੰਗਤ ਜੀ, ਗੱਡੀ 'ਚ ਬਹਿ ਗਏ ਤੇ ਆਪਾਂ ਤੁਰ ਪਏ ਆ ਤੇ ਥੋੜ੍ਹੇ ਹੀ ਦੂਰ ਜਾਣਾ ਆਪਾਂ, ਤਿੰਨ ਕਿਲੋਮੀਟਰ, ਜਿਵੇਂ ਕਿ ਤੁਹਾਨੂੰ ਬੋਰਡ ਦੇ ਉੱਤੇ ਲਿਖਿਆ ਹੋਇਆ ਸੀਗਾ। ਇੱਥੇ ਫਿਰ ਰਸਤੇ 'ਚ ਬੋਰਡ ਆਉਂਦਾ ਕਿ ਇੱਧਰ ਨੂੰ ਜਾਓ, ਸੱਜੇ ਹੱਥ ਨੂੰ ਮੁੜ ਜਾਓ। ਥੋੜ੍ਹੀ ਅੱਗੇ ਜਾ ਕੇ ਬਸ ਸਕੂਲ ਆ ਜਾਂਦਾ, ਇੱਕ ਸਰਕਾਰੀ ਸਕੂਲ ਹੈ। ਉੱਥੇ ਉਹਦੇ ਕੋਲ ਹੀ ਦੋ ਤਿੰਨ ਗੱਡੀਆਂ ਲਗਾਉਣ ਦੀ ਪਾਰਕਿੰਗ ਬਣੀ ਹੋਈ ਹੈ, ਜਿੱਥੇ ਤੱਕ ਗੱਡੀ ਜਾਂਦੀ ਆ। ਉਸ ਤੋਂ ਅਗਾਂਹ ਫਿਰ ਆਪਾਂ ਨੂੰ ਪੈਦਲ ਹੀ ਜਾਣਾ ਪੈਂਦਾ। ਆ ਗਏ ਜੀ ਆਪਾਂ ਜਿੱਥੇ ਗੱਡੀ ਲੱਗਦੀ ਆ, ਆਪਾਂ ਗੱਡੀ ਲਗਾ ਦੀ ਤੇ ਇੱਥੋਂ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ, ਚਾਲੇ ਪਾਉਂਦੇ ਹਾਂ ਜੀ। ਸਮਾਂ ਹੈ ਗਿਆਰਾਂ ਪੰਦਰਾਂ, ਦੇਖਦੇ ਆਪਾਂ ਕਿੰਨਾ ਕੁ ਟਾਈਮ ਲੱਗਦਾ ਇਹਨੂੰ। ਇਹ ਪਗਡੰਡੀ ਦਾ ਇਸਦਾ ਕੱਚਾ ਰਾਹ ਬਣਿਆ ਹੋਇਆ ਜੀ ਤੇ ਛੋਟਾ ਜਿਹਾ ਟਰੈਕ ਹੈ। ਦੇਖਦੇ ਹਾਂ ਨਾਲੇ ਕਿੰਨੇ ਮੀਟਰ ਦਾ ਹੈਗਾ, ਕਿਲੋਮੀਟਰ ਦਾ ਜਾਂ ਅੱਧੇ ਕਿਲੋਮੀਟਰ ਦਾ, ਦੇਖ ਕੇ ਪਤਾ ਲੱਗ ਜਾਣਾ ਆਪਾਂ ਨੂੰ ਕਿੰਨਾ ਟਾਈਮ ਲੱਗਦਾ, ਤੁਹਾਨੂੰ ਉਹ ਵੀ ਪਤਾ ਲੱਗ ਜੂਗਾ, ਦੱਸਾਂਗੇ ਆਪਾਂ। ਵਾਹਿਗੁਰੂ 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 ਵਾਹਿਗੁਰੂ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਲਓ ਜੀ ਸੰਗਤ ਜੀ, ਕਰੋ ਦਰਸ਼ਨ, ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸਾਹਿਬ ਗੁਰੂ ਕੀ ਨੜ੍ਹ। ਤੇ ਸਮਾਂ ਲੱਗਿਆ ਤੁਸੀਂ ਦੇਖੋ, ਗਿਆਰਾਂ ਪੰਦਰਾਂ ਦੇ ਤੁਰੇ ਸੀ ਆਪਾਂ ਤੇ ਗਿਆਰਾਂ ਚੌਵੀ, ਨੌ ਮਿੰਟ ਲੱਗੇ, ਅੱਠ ਨੌ ਮਿੰਟ ਜਾਂ ਹੱਦ ਦਸ ਮਿੰਟ ਲੱਗਦੇ ਆ ਜੀ ਆਉਣ ਨੂੰ। ਤਕਰੀਬਨ ਤਿੰਨ ਸੌ ਕਿਲੋਮੀਟਰ, ਤਿੰਨ ਸੌ ਮੀਟਰ, ਤਿੰਨ ਸੌ ਮੀਟਰ ਦਾ ਹੈਗਾ ਜੀ ਇਹ। ਜੀ ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸਾਹਿਬ ਗੁਰੂ ਕੀ ਨੜ੍ਹ ਸਾਹਿਬ। ਨੜ ਇਹ ਗੁਰੂ ਨੜ ਇਹਨੂੰ ਕਹਿੰਦੇ ਆ ਨੜ, ਪਹਾੜੀ ਬੋਲੀ ਵਿੱਚ ਜਿਹੜਾ ਪੱਥਰ ਹੁੰਦਾ ਉਹਨੂੰ ਕਹਿੰਦੇ ਆ ਜੀ ਨੜ।
ਕਰੋ ਦਰਸ਼ਨ ਤੁਸੀਂ ਗੁਰਦੁਆਰਾ ਨਾੜ ਸਾਹਿਬ। ਇਹਦਾ ਇਤਿਹਾਸ ਇਹ ਹੈ ਜੀ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਇੱਕ ਵਾਰੀ ਅਨੰਦਪੁਰ ਸਾਹਿਬ ਤੋਂ ਜਦੋਂ ਇੱਧਰ ਸ਼ਿਕਾਰ ਖੇਡਣ ਆਏ ਆਪਣੇ ਸਿੰਘਾਂ ਸਮੇਤ, ਜਿਹਦੇ ਵਿੱਚ ਉਹਨਾਂ ਦੇ ਨਾਲ ਭਾਈ ਬਚਿੱਤਰ ਸਿੰਘ ਜੀ, ਭਾਈ ਆਲਮ ਸਿੰਘ ਜੀ, ਭਾਈ ਉਦੈ ਸਿੰਘ ਜੀ ਤੇ ਬਾਬਾ ਗੁਰਬਖਸ਼ ਸਿੰਘ ਜੀ ਇਤਿਹਾਸਿਕ ਸਿੰਘ ਉਹਨਾਂ ਦੇ ਨਾਲ ਸਨ ਥੋੜ੍ਹੇ ਜਿਹੇ। ਤੇ ਜਦੋਂ ਗੁਰੂ ਕਾ ਲਾਹੌਰ ਤੋਂ ਇੱਥੇ ਇੱਧਰ ਆਏ ਤੇ ਇੱਥੇ ਪਹਾੜੀ ਰਾਜੇ ਆਲਮ ਚੰਦ ਤੇ ਬਲੀਆ ਚੰਦ ਉਹ ਇੱਥੇ ਕੈਂਪ ਲਗਾਈ ਬੈਠੇ ਸੀ, ਆਪਦਾ ਘਾਤ ਲਾ ਕੇ ਸੂਹਾਂ ਲੈਂਦੇ ਰਹਿੰਦੇ ਸੀ। ਉਹ ਪਲ ਪਲ ਦੀ ਖਬਰ ਰੱਖਦੇ ਸੀ ਗੁਰੂ ਮਹਾਰਾਜ ਦੇ ਵੀ ਅਨੰਦਪੁਰ ਸਾਹਿਬ ਤੋਂ ਕਿੱਥੇ ਜਾਂਦੇ ਆ, ਕਿੱਧਰ ਆਉਂਦੇ ਆ। ਤੇ ਗੁਰੂ ਮਹਾਰਾਜ ਜਦੋਂ ਜਦੋਂ ਵੀ ਸ਼ਿਕਾਰ 'ਤੇ ਜਾਂਦੇ ਸੀ, ਆਪਣੇ ਨਾਲ ਨਗਾਰੇ ਵਗੈਰਾ ਸਾਰਾ ਕੁਛ ਲੈ ਕੇ ਜਾਂਦੇ ਸੀ। ਨਗਾਰੇ ਵੱਜਦੇ ਜਦੋਂ ਆਵਾਜ਼ ਸੁਣੀ ਇਹਨਾਂ ਨੇ ਤਾਂ ਇਹਨਾਂ ਨੇ ਦੇਖਿਆ ਕਿ ਗੁਰੂ ਮਹਾਰਾਜ ਆ ਰਹੇ ਤੇ ਲੁਕ ਲੁਕ ਗਏ, ਪਹਾੜੀਆਂ ਦੇ ਉੱਤੇ ਛੁਪ ਗਏ ਅਤੇ ਇਹਨਾਂ ਨੇ ਗੁਰੂ ਸਾਹਿਬ ਦੇ ਉੱਤੇ ਹਮਲਾ ਕਰ ਦਿੱਤਾ। ਜਦੋਂ ਇਹਨਾਂ ਨੇ ਹਮਲਾ ਕੀਤਾ ਤਾਂ ਗੁਰੂ ਸਾਹਿਬ ਨੇ ਇੱਧਰਲੇ ਪਾਸੇ, ਇਸ ਨੜ ਦੇ ਇੱਧਰਲੇ ਪਾਸੇ ਹੋ ਕੇ ਆਪਣਾ ਇਹਦਾ ਸਹਾਰਾ ਲੈ ਕੇ ਤੇ ਮੋਰਚਾ ਲਾ ਕੇ ਬਾਕੀ ਸਿੰਘਾਂ ਨੂੰ ਵੀ ਨਾਲ ਤੇ ਇੱਥੋਂ ਉਹਨਾਂ ਦਾ ਮੁਕਾਬਲਾ ਕੀਤਾ। ਇਹ ਜੰਗ ਜਿਹੜੀ ਹੈਗੀ ਆ ਇਹ ਕਿਸਮ ਦੀ ਜਿਹੜੀ ਗੁਰੂ ਸਾਹਿਬ ਦੇ ਚੌਦਾਂ ਜੰਗਾਂ ਲੜੀਆਂ, ਉਹਨਾਂ ਵਿੱਚੋਂ ਇਹ ਛੇਵੀਂ ਜੰਗ ਸੀਗੀ ਜੀ ਇਹ। ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਜਦੋਂ ਹਮਲਾ ਕੀਤਾ, ਗੋਲੀਆਂ ਚਲਾਈਆਂ ਤਾਂ ਗੋਲੀਆਂ ਦੇ ਨਿਸ਼ਾਨ ਅੱਜ ਵੀ ਦੇਖੋ ਤੁਸੀਂ ਆਹ ਇਸ ਪੱਥਰ ਦੇ, ਉਹ ਇੱਧਰਲੇ ਪਾਸੇ ਹੀ ਨੇ ਜਿੱਧਰ ਉਹਨਾਂ ਨੇ ਗੋਲੀਆਂ ਚਲਾਈ, ਇੱਧਰਲੇ ਪਾਸੇ ਹੀ ਨੇ, ਉੱਧਰਲੇ ਪਾਸੇ ਕੋਈ ਨਿਸ਼ਾਨ ਨਹੀਂ ਹੈਗਾ ਗੋਲੀਆਂ ਦਾ। ਇੱਧਰ ਮਹਾਰਾਜ ਸੀਗੇ, ਉੱਧਰੋਂ ਮਹਾਰਾਜ ਨੇ ਫਿਰ ਵੀਰ ਆਸਣ ਹੋ ਕੇ ਤੇ ਆਪਦੇ ਫਿਰ ਤੀਰ ਚਲਾਏ ਵੀਰ ਆਸਣ ਹੋ ਕੇ ਤੇ ਇਹਨਾਂ ਨੂੰ ਭਾਜੜਾਂ ਪੈ ਗਈਆਂ ਫਿਰ। ਤੇ ਉੱਧਰ ਭਾਈ ਆਲਮ ਸਿੰਘ ਨੂੰ ਮਹਾਰਾਜ ਨੇ ਹੁਕਮ ਦਿੱਤਾ, ਭਾਈ ਆਲਮ ਸਿੰਘ ਤੇ ਉੱਧਰ ਪਹਾੜੀਆਂ ਦਾ ਭਾਈ ਆਲਮ ਚੰਦ, ਤੇ ਉਹ ਤਾਂ ਦੋਹਾਂ ਦਾ ਮੁਕਾਬਲਾ ਹੋਇਆ। ਤੇ ਆਲਮ ਸਿੰਘ ਨੇ ਜਦੋਂ ਵਾਰ ਕੀਤਾ ਤਾਂ ਆਲਮ ਚੰਦ ਦੀ ਬਾਂਹ ਵੱਢੀ ਗਈ ਇੱਕ, ਤੇ ਉਹ ਆਪਣਾ ਭੱਜ ਲਿਆ ਫਿਰ ਪਿੱਛੇ ਨੂੰ, ਘੋੜਾ ਭਜਾ ਕੇ ਲੈ ਗਿਆ ਪਿੱਛੋਂ। ਤੇ ਜਦੋਂ ਇਸ ਗੱਲ ਦਾ ਬਲੀਆ ਚੰਦ ਨੂੰ ਪਤਾ ਲੱਗਿਆ ਤਾਂ ਬਲੀਆ ਚੰਦ ਬਹੁਤ ਗੁੱਸੇ 'ਚ ਬੜੇ ਜ਼ੋਰ ਦੇ ਨਾਲ ਉਹਨੇ ਹੱਲਾ ਬੋਲਿਆ ਤੇ ਸਿੰਘਾਂ ਨੇ ਉੱਧਰੋਂ ਭਾਈ ਉਦੈ ਸਿੰਘ ਨੇ ਫਿਰ ਉਹਦਾ ਮੁਕਾਬਲਾ ਕੀਤਾ ਜੀ। ਸੰਗਤ ਜੀ, ਇਸ ਤਰ੍ਹਾਂ ਇਹਨਾਂ ਦੋਵਾਂ ਵਿੱਚ ਬਹੁਤ ਭਾਰੀ ਯੁੱਧ ਹੁੰਦਾ ਜੀ ਤੇ ਬਲੀਆ ਚੰਦ ਭਾਈ ਉਦੈ ਸਿੰਘ ਜੀ ਦੇ ਤੀਰ ਮਾਰਦਾ ਹੈ, ਜਦ ਕਿ ਜਿਹੜਾ ਤੀਰ ਸੀਗਾ ਭਾਈ ਉਦੈ ਸਿੰਘ ਜੀ ਦੇ ਘੋੜੇ ਦੀ ਕਾਠੀ ਵਿੱਚ ਲੱਗਦਾ ਜਾ ਕੇ। ਤੇ ਭਾਈ ਉਦੈ ਸਿੰਘ ਜੀ ਨੇ ਫਿਰ ਹਮਲਾ ਕੀਤਾ ਤੇ ਵਾਰ ਕੀਤਾ ਤੇ ਇਸ ਤਰ੍ਹਾਂ ਬਲੀਆ ਚੰਦ ਦੀ ਲੱਤ ਨੁਕਸਾਨੀ ਜਾਂਦੀ ਹੈ ਜੀ। ਬਲੀਆ ਚੰਦ ਵੀ ਜ਼ਖਮੀ ਹੋ ਕੇ ਪਿੱਛੇ ਭੱਜ ਜਾਂਦਾ ਹੈ। ਇਸ ਤਰੀਕੇ ਨਾਲ ਪਹਾੜੀਆਂ ਦੀ ਹਾਰ ਹੁੰਦੀ ਹੈ ਤੇ ਖਾਲਸੇ ਦੀ ਜਿੱਤ ਹੁੰਦੀ ਹੈ ਜੀ। ਸੰਗਤ ਜੀ, ਉੱਨੀ ਸੌ ਪੈਂਹਠ ਦੇ ਵਿੱਚ ਇੱਥੇ ਪਹਿਲੀ ਵਾਰ ਕਿਸੇ ਸਿੰਘ ਵੱਲੋਂ ਨਿਸ਼ਾਨ ਸਾਹਿਬ ਲਗਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਥੇ ਆਪਣਾ ਗੁਰਦੁਆਰਾ ਸਾਹਿਬ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਹਿਮਾਚਲ ਸਰਕਾਰ ਨੇ ਇਹਨੂੰ ਪਰਮਿਸ਼ਨ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਇਹ ਜੰਗਲਾਤ ਦਾ ਮਹਿਕਮਾ ਹੈ ਸਾਰਾ ਤੇ ਇਹਦੀ ਪਰਮਿਸ਼ਨ ਨਹੀਂ ਮਿਲਣ ਕਰਕੇ ਇਸ ਦਾ ਨਿਰਮਾਣ ਨਹੀਂ ਹੋ ਸਕਿਆ। ਸੰਗਤ ਆਉਂਦੀ ਹੈ ਹੁਣ ਕਾਫੀ, ਤੇ ਉਹ ਥੋੜ੍ਹਾ ਜਿਹਾ ਸ਼ੈੱਡ ਜਿਹੜਾ ਕਿਸੇ ਸੰਗਤਾਂ ਕਿਤੇ ਦਿਨ ਤਿਉਹਾਰ 'ਤੇ ਜਾਂ ਉੱਦਾਂ ਕੋਈ ਲੰਗਰ ਵਗੈਰਾ ਬਣਾਉਣਾ ਹੋਵੇ ਤਾਂ ਉਹ ਛੋਟਾ ਜਿਹਾ ਸ਼ੈੱਡ ਪਾਇਆ ਗਿਆ ਹੈ ਬਸ, ਉਹ ਵੀ ਬੜੀ ਮੁਸ਼ਕਲ ਨਾਲ ਹੀ। ਤੇ ਇਹ ਇੱਥੋਂ ਦਾ ਇਤਿਹਾਸ ਸੀਗਾ ਜੀ, ਤੇ ਬਹੁਤ ਹੀ ਰਮਣੀਕ ਜਗ੍ਹਾ, ਸੰਗਤ ਆਉਂਦੀ ਹੈ ਹੁਣ ਕਾਫੀ, ਤੇ ਪਰ ਗੁਰੂ ਗ੍ਰੰਥ ਸਾਹਿਬ ਦਾ ਇੱਥੇ ਹਜੇ ਕੋਈ ਪ੍ਰਕਾਸ਼ ਨਹੀਂ ਹੋ ਸਕਿਆ ਜੀ। ਜੀ ਬੇਸ਼ੱਕ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈਗਾ, ਪਰ ਇਹ ਜਗ੍ਹਾ ਆਪਣੇ ਲਈ ਫਿਰ ਵੀ ਬਹੁਤ ਸਤਿਕਾਰਯੋਗ ਹੈਗੀ। ਜਿਵੇਂ ਪੱਥਰ ਹੈਗਾ, ਬੇਸ਼ੱਕ ਕਿ ਗੁਰਸਿੱਖ ਪੱਥਰਾਂ ਦਾ ਪੁਜਾਰੀ ਨਹੀਂ ਹੈ, ਨਾ ਹੀ ਪੱਥਰ ਪੂਜਦਾ ਹੈਗਾ, ਪਰ ਇਹ ਪੱਥਰ ਆਪਣੇ ਲਈ ਇਤਿਹਾਸ ਬਣ ਗਿਆ, ਆਪਣੇ ਸਤਿਕਾਰਯੋਗ ਹੈ, ਕਿਉਂਕਿ ਗੁਰੂ ਸਾਹਿਬ ਦੀ ਇਹਨੇ ਇੱਕ ਯੁੱਧ ਦੇ ਵਿੱਚ ਸਹਾਇਤਾ ਕੀਤੀ ਹੈ ਤੇ ਗੁਰੂ ਮਹਾਰਾਜ ਦਾ ਸਾਥ ਦਿੱਤਾ ਇਹਨੇ, ਇਸੇ ਕਰਕੇ ਆਪਣੇ ਲਈ ਸਤਿਕਾਰਯੋਗ ਹੈ ਤੇ ਪਵਿੱਤਰ ਹੈ। ਇਸੇ ਕਰਕੇ ਇੱਥੇ ਸੰਗਤ ਆਉਂਦੀ ਹੈ ਤੇ ਇਸ 'ਤੇ ਨਤਮਸਤਕ ਹੁੰਦੀ ਹੈ। ਸੰਗਤ ਜੀ, ਇੱਕ ਬੇਨਤੀ ਹੈ ਕਿ ਜਦੋਂ ਇਹੋ ਜਿਹੀਆਂ ਆਪਣੀਆਂ ਜਿਹੜੀਆਂ ਸਥਾਨ ਹੁੰਦੇ ਆ, ਇਤਿਹਾਸਕ ਜਿਹੜੇ ਹੁੰਦੇ ਆ, ਜੋ ਵੀ ਚੀਜ਼ਾਂ ਉਹਦੇ ਨਾਲ ਸੰਬੰਧਿਤ ਹੁੰਦੀਆਂ ਹਨ, ਉਹਨਾਂ ਦੇ ਉੱਤੇ ਆਪਣੇ ਨਾਂ ਵਗੈਰਾ ਨਾ ਲਿਖਿਆ ਕਰੋ, ਪਿੰਡਾਂ ਦੇ ਨਾਂ ਜਾਂ ਹੋਰ ਕਿਸੇ ਦੇ ਨਾਂ, ਆਪਣੇ ਨਾਂ, ਉਹ ਨਾਂ ਲਿਖਿਆ ਕਰੋ ਜੀ। ਇਹ ਦੇਖੋ ਇੱਥੇ ਲਿਖੇ ਹੋਏ ਆ ਥਾਂ ਥਾਂ 'ਤੇ, ਇਹ ਨਹੀਂ ਲਿਖਣੇ ਚਾਹੀਦੇ ਜੀ। ਨੰਬਰ ਹੋ ਗਏ ਜਾਂ ਉਹ ਹੋ ਗਏ, ਇਸ ਤਰ੍ਹਾਂ ਕਰਕੇ ਇਹ ਚੀਜ਼ਾਂ ਨਹੀਂ ਲਿਖਣੀਆਂ ਚਾਹੀਦੀਆਂ ਜੀ। ਇਸ ਚੀਜ਼ ਦਾ ਖਿਆਲ ਰੱਖਿਆ ਕਰੋ ਗੁਰੂ ਪਿਆਰਿਓ। ਇਸ ਕਰਕੇ ਜਿਹੜਾ ਇਹ ਇਤਿਹਾਸ ਹੈਗਾ ਜਾਂ ਇਹ ਅਸਥਾਨ ਹੈਗਾ ਆਪਣੇ ਲਈ ਇਤਿਹਾਸਕ ਹੋ ਗਿਆ, ਪਵਿੱਤਰ ਹੋ ਗਿਆ ਜੀ। ਇਸੇ ਕਰਕੇ ਇੱਥੇ ਸੰਗਤ ਆਉਂਦੀ ਹੈ ਤੇ ਨਤਮਸਤਕ ਹੁੰਦੀ ਹੈ। ਤੇ ਸੰਗਤ ਜੀ, ਇਹ ਸੀਗਾ ਇੱਥੋਂ ਦਾ ਇਤਿਹਾਸ Gurdwara Guru Ki Narh Sahib। ਤੇ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ? ਤੁਸੀਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਵਿਖੇ ਆਏ ਹੋ ਜਾਂ ਨਹੀਂ ਆਏ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਹੋਰ ਵੀ ਆਪਣਾ ਤੁਹਾਨੂੰ ਗਾਹਾਂ ਗੁਰਦੁਆਰੇ ਸਾਹਿਬ ਬਾਰੇ, ਇਤਿਹਾਸ ਬਾਰੇ ਜਾਣਕਾਰੀ ਦਿੰਦੇ ਰਵਾਂਗੇ। ਅਤੇ ਇਹ ਇਤਿਹਾਸ ਦੱਸਦੇ ਹਾਂ, ਕੋਈ ਅੱਖਰ ਵੱਧ ਘੱਟ ਬੋਲਿਆ ਜਾਂਦਾ ਜਾਂ ਹੋ ਜਾਂਦਾ ਤਾਂ ਸੰਗਤ ਬਖਸ਼ਣਯੋਗ ਆ, ਮਾਫੀ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।